1,90,000 ਰੁਪਏ ਦੀ Verna ਲੈ ਕੇ ਆਇਆ ਤੁਹਾਡੇ ਵਾਸਤੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਪੋਹੀੜ ਤੋਂ। 1,90,000 ਰੁਪਏ ਦੀ Verna ਲੈ ਕੇ ਆਇਆ ਤੁਹਾਡੇ ਵਾਸਤੇ। ਸਭ ਤੋਂ ਪਹਿਲਾਂ ਕਾਰ ਮੇਲਾ 14 ਸਤੰਬਰ ਅਮਰਗੜ੍ਹ ਵਿਖੇ। ਗੱਡੀ ਲੈਣੀ ਆ, ਵੇਚਣੀ ਆ, ਲੋਨ ਕਰਾਉਣਾ ਜਾਂ ਲੱਕੀ ਡਰਾ ਦਾ ਹਿੱਸਾ ਬਣਨਾ ਜਾਂ ਸੋਨੇ ਦਾ ਸਿੱਕਾ ਜਿੱਤਣਾ, ਜਰੂਰ ਪਹੁੰਚਿਓ। ਗੱਡੀ ਤੁਹਾਡੇ ਸਾਹਮਣੇ ਖੜੀ ਹੈ ਜੀ, ਪਾਰਟੀ ਦੀ ਕਾਰ ਆ ਇਹ। ਇੰਜਨ, ਸਭ ਤੋਂ ਪਹਿਲੀ ਗੱਲ ਆ ਵੀ ਇੰਜਨ ਪੂਰਾ ਟੌਪ ਦਾ ਗੱਡੀ ਦਾ, ਪੂਰਾ ਜਮੀ 1% ਵੀ ਬਲੋ ਨਹੀਂ ਹੈਗੀ, ਇਹ ਗੱਲ ਸੁਣ ਲਿਓ। ਬਾਕੀ ਸਾਈਡਾਂ ਤੋਂ ਥੋੜਾ ਜਿਵੇਂ ਲਿਬੜੀ ਲੁਬੜੀ ਹੋਈ ਆ ਮੀਂਹਾਂ 'ਚ, ਤੇ ਮੇਜਰ ਐਕਸੀਡੈਂਟ ਨਹੀਂ ਹੈਗੀ। ਪੇਂਟ ਲਗਭਗ ਸਾਈਡਾਂ ਹੈਗੀ ਆ, ਸਿੰਗਲ ਏਅਰ ਬੈਗ ਵਾਲੀ ਆ। ਬੈਕ ਤੋਂ ਤੁਸੀਂ ਦੇਖ ਰਹੇ ਹੋ, ਨੰਬਰ ਪੰਜਾਬ ਹੈ, ਅਲਾਏ ਪਏ ਹੋਏ ਨੇ, ਅਲਾਏ ਪੂਰੇ ਨੇ ਜੀ, ਇੱਧਰਲਾ ਅਲਾਇਆ ਵਿੱਚ ਪਿਆ ਹੈਗਾ। ਤੇ ਇਹਦਾ ਟਾਇਰ ਪੈਂਚਰ ਆ। ਵਿੱਚੋਂ ਤੁਸੀਂ ਇੰਟੀਰੀਅਰ ਦੇਖ ਲਓ ਤੇ auto climate AC, steering control, single air bag, leather ਦੇ ਸੀਟ ਕਵਰ। AC ਤੁਸੀਂ ਨਾ ਚੱਲਦਾ ਹੀ ਮੰਨ ਲਿਓ, ਪਰ ਰੇਟ ਬਾਹਲਾ ਘੈਂਟ ਹੈਗਾ, 1,90,000 ਰੁਪਈਆ ਜੀ।